ਅਲੀ ਦੋਤੋ ਆਇ ਦੋ ਮਿੰਟ ਗਲਬਾ ਕਰਨੀ ਆ ਕਤੀੜ ਬਾਰੇ ਹਲਕੇ ਕੁੱਤੇ ਬਾਰੇ ਗੱਲ ਕਰਨੀ ਆ ਮੇਰੇ ਮੂੰਹ ਗਾਲ੍ਹਾਂ ਨਿਕਲੂਗੇ ਅੱਜ ਤੇ ਮੈਂ ਲੋੜ ਤੋਂ ਬਾਅਦ ਬੋਲ ਸਕਦਾ ਅੱਜ ਜਿਹੜੀ ਮੈਂ ਤੇ ਕਾਰਵਾਈ ਪੁਲਿਸ ਦੇ ਕਰਨੀ ਆ ਜਿਹੜੀ ਪ੍ਰਸ਼ਾਸਨ ਦੇ ਕਰਨੀ ਕਰ ਲਵੇ ਜਿਹੜੀ ਧੋਪ ਚੌੜੀ ਚਲਾ ਲਵੇ ਇਸ ਕੁੱਤੇ ਦੇ ਹੱਟ ਦੇ ਆ ਡਾਕਟਰ ਲੁਹਾੜੇ ਵਾਲਾ ਖੱਜ ਉਹ ਨਾਂ ਲੈਣਾ ਥੱਲੇ ਦਾ ਉਹ ਬੰਦਾ ਮੇਰੇ ਧੀਆਂ ਬਾਰੇ ਬੋਲਿਆ ਅੱਜ ਮੈਂ ਪੋਸਟ ਪਾਈ ਆ ਤੁਸੀਂ ਪੋਸਟ ਪੜ੍ਹ ਸਕਦੇ ਹੋ ਉਸ ਬੰਦੇ ਨੂੰ ਮੈਂ ਲਿਜਾਣੇ ਪ੍ਰਸ਼ਾਦੂ ਮੇਰਾ ਚੈਲੇ ਜੰਮਤ ਸਵੇਰੇ ਬੋ ਘਰੇ ਜਾਣਾ ਜੇ ਹਿੰਮਤ ਹੈ ਗਈ ਆ ਤੇ ਮੈਨੂੰ ਰੋਕਣ ਹੋ ਜੇ ਮੈਂ ਜਾਮ ਕੱਲਾ ਜਾਊਂਗਾ ਮੈਂ ਮੈਨੂੰ ਕਿਸੇ ਲੋੜ ਨਾਲ ਲਿਜਾਣ ਦੇ ਗੇ ਨਹੀਂ ਮੈਂ ਅਸੇ ਕੱਲਾ ਜਾਊਂਗਾ ਉਸ ਕਤીર ਦੇ ਤੂੰ ਸਾਨੂੰ ਬੋਲ ਜੋ ਬੋਲਣਾ ਮੈਨੂੰ ਬੋਲ ਜੋ ਬੋਲਣਾ ਤੇਰੀ ਆਪਣੀ ਕੌਡੀ ਜੁਦੀ ਤੇ ਆਪਣੀ ਤੂੰ ਲੋਕਾਂ ਜੀ ਦੇ ਉਪਰ ਧਲਿਆ ਤੂੰ ਮੇਰੇ ਘਰ ਪਰ ਆਪਣੇ ਆਜ ਤੂੰ ਮੇਰੀ ਧੀ ਬਾਰੇ ਗਲਤ ਕਮੈਂਟ ਕੀਤਾ ਜੇ ਆਪਣੇ ਪਿਓ ਦਾ ਨਾਂ ਮੈਂ ਸਰੇ ਤੇਰੇ ਘਰ ਸ਼ਿਮਲਾਪੁਰੀ ਆਉਣਾ ਹੀ ਸ਼ਿਮਲਾਪੁਰੀ ਸਿਰ ਤੇ ਘਰੇ ਮੇ ਆਉਣਾ ਯੂ ਤੇ ਘਰੋਂ ਬਾਹਰ ਆ ਕੇ ਮੇਰੇ ਨੂੰ ਜਿੱਤ ਤਹਿੰਮਦਾ ਕੀਤੇ ਮੈਂ ਸਰੇ ਕੱਲਾ ਆਉਂਗਾ ਮੈਂ ਮੈਂ ਕਿਹਾ ਨਾ ਲੈ ਕੇ ਨਹੀਂ ਆਉਂਦਾ ਤੇਰਾ ਮੈਨੂੰ ਇਹ ਵੀ ਪਤਾ ਵਾ ਪਿੱਤਾ ਤੂੰ ਹਿੰਮਤਾ ਕੀ ਬਾਹਰ ਆਉਣ ਦੀ ਤੇਰੇ ਇੱਕੋ ਟੁੱਟਾਏ ਕਮਰਾ ਬ ਉੱਥੇ ਤੂੰ ਸੋਫੇ ਤੇ ਬੈਠਾ ਹੋਣਾ ਉੱਥੇ ਬੈ ਕੇ ਦੁਲਾਈ ਬੋਲਾ ਤੇ ਜੇ ਹਿੰਮਤਾ ਦੀ ਬਾਹਰ ਨਿਕਲਦੇ ਕਿ ਇਹਨੂੰ ਕਦਾ ਬਾਹ ਪਾਤੀ ਆ ਚੀਕਾ ਪੋ ਉਹ ਚੀਕਾ ਤੂੰ ਆ ਮਾਰਦਾ ਰਾਦਰ ਚ ਕਮਾ ਦਾ ਪੁੱਠਾ ਦੋ ਕਈ ਕਰੋ ਬਾਹਰ ਨਿਕਲੇ ਤੇ ਜਿੰਨੇ ਬਦਈ ਬਾਹਰ ਆਉਣ ਦੀ ਇਹ ਸ਼ੇਅਰ ਕਰ ਦਿਓ ਤੇ ਉਹ ਤੱਕ ਪਹੁੰਚਾ ਦਿਓ ਸਵੇਰੇ ਮੈਂ ਕਰੋ ਚੱਲਣਾ ਵਾ 9:30 ਵਜੇ ਤੇ ਮਤ ਤੇ ਕੋਣਾ ਹੀ 9:30 ਚੱਲਣਾ ਤੇਰੇ ਕੋਲ ਸ਼ਿਮਲਾਪੁਰੀ ਆਉਣਾ ਹੀ ਜਲ ਅੱਲਿਜਾਲੇ ਪੁਰੀ ਹੱਥ ਦੇ ਲਓ ਅਸੀਂ ਜਾ ਕੇ ਕਹਿ ਕੇ ਆਏ ਆ ਵੀ ਇਹ ਬੰਦਾ ਗਲਤ ਬੋਲਦਾ ਇਹ ਅੱਗ ਲਾ ਰਿਹਾ ਪਰ ਉਥੇ ਅਫਸਰ ਮਿਲੇ ਆ ਕੋਈ ਗੱਲ ਨਹੀਂ ਕੋਈ ਬਾਲਦੀ ਬਾਤ ਠੀਕ ਠਾਕ ਆ ਹਾਂ ਬਾਤ ਚੜ੍ਹ ਬਾ ਠੀਕ ਠਾਕ ਬਲੇ ਕਹਿੰਦੇ ਸੁਣੀ ਗਏ ਨੇ ਕੋਈ ਕਾਰਵਾਈ ਹੋ ਪਤੇ ਤੇ ਇੰਨਾ ਬਤਾ ਗੰਦ ਬਗਦਾ ਤੇ ਭਗਵਾਨ ਦਮਨ ਇੱਕੋ ਕੰਮ ਨੂੰ ਹੁੰਦਾ ਵਾ ਕਈ ਪੰਨਾ ਠੋਕਦਾ ਕਈ ਲੱਕੜਾ ਠੋਕਦਾ ਕਈ ਥੈਰਾ ਠੋਕਦਾ ਆ ਜਿਹੜੇ ਕਤੀਰ ਠੋਕਦੇ ਇਹਨੂੰ ਫੜ ਜਾ ਜੇ ਮਦਦਗੀ ਦਾ ਅੱਗ ਲਾ ਰਿਹਾ ਮੈਂ ਦੱਲਾ ਬੰਦਾ ਹੋ ਕਰੋ ਮੈਂ ਤੇਰੀ ਕਾਰਵਾਈ ਕਰ ਰਹੀ ਐ ਕਰੋ ਮੈਂ ਤੇਰੀ ਗੋਲੀ ਬਾੜ ਮੇਰੇ ਮਾਰੋ ਮੈਂ ਸੇਰੇ ਆਉਣਾ ਲੁਧਿਆੜੇ ਆਉਣਾ ਹੀ ਜੇ ਆਪਣੇ ਪਿਓ ਦਾਣਾ ਸ਼ਿਮਲਾਪੁਰ ਜਾਊਂਗਾ ਤੇਰੇ ਘਰ ਦੇ ਬਾਹਰ ਆਊਂਗਾ ਤੇ ਘਰੋਂ ਬਾਹਰ ਆ ਜੀ ਮੈਂ ਖਾਦੇ ਹਥਾਂਗਾ ਸਵੇਰੇ ਆਉਂਗਾ ਮੈਂ ਤੂੰ ਮੇਰੀ ਧੀ ਤੱਕ ਪਹੁੰਚਿਆ ਤੇਰੀ ਆਪਣੀ ਇੱਕ ਕੌਡੀ ਦੀ ਇੱਜਤ ਨਹੀਂ ਹੈਗੀ ਸਾਰੇ ਬੁਰੇ ਜਾਣਦੇ ਤਰੇ ਪੱਲੇ ਕੀ ਆ ਤੂੰ ਕੀ ਚੀਜ਼ ਆ ਇੱਥੇ ਇੱਕ ਦੁਆਜ ਮੈਂ ਜੱਟ ਐ ਇੱਕ ਦੁਆਜ ਜੋ ਤੂੰ ਕਹਿੰਦਾ ਜੱਟ ਦੀ ਬੋਲਣਾ ਜਣਾ ਹਾਂ ਮੈਂ ਜਾਟੀ ਜਾਟੀ ਮੈਂ ਦੱਸ ਕੀ ਕਰੇਗਾ ਮੇਰਾ ਮੈਂ ਜੱਟ ਆ ਮੈਂ ਜੱਟ ਆ ਮੈਂ ਬਾੜ ਕਦੇ ਜੱਟ ਨੂੰ ਕਹਿੰਦਾ ਜੱਟ ਨਹੀਂ ਬੋਲਣਾ ਮੈਂ ਜੱਟ ਦਾ ਪੁੱਤ ਜੱਟ ਐ ਦੱਸ ਮੈਂ ਪਿਓ ਜੱਟ ਮੈਂ ਦਾਦਾ ਜੱਟ ਮੈਂ ਜੱਟ ਆ ਕਮਰ ਜਾਣੇ ਜੱਟ ਆ ਤੂੰ ਮੇਰੇ ਤੇ ਅਵਰੇ ਗਲਤ ਬੋਲਿਆ ਤੂੰ ਮੇਰੇ ਨਾਲ ਗੱਲ ਗੱਲ ਨਹੀਂ ਗੱਲ ਕਰਨੀ ਹੈ ਹੈਗੀ ਹਿੰਮਤ ਕਰਨ ਦੀ ਜ ਜ ਆਪਣੇ ਪਿਓ ਦਾ ਦੋ ਮਰਦ ਸੂਰੇ ਬਾਹਰ ਅਜ ਗੇਟ ਦੇ ਬਾਹਰ ਮੈਂ ਤੇ ਘਰ ਦੇ ਬਾਹਰ ਹੋਲੇ ਸੂਰੇ ਸਰੇ ਮੈਂ ਸਾਢੇ 10:00 ਕਹੋ ਜਲਦਾ ਹਾਂ ਸਾਢੇ 11:15 ਤੱਕ ਗੇਟ ਦੇ ਬਾਹਰ ਖੜਾ ਹੋਊਗਾ ਮੈਂ ਆ ਕੇ ਜੇ ਕੋਈ ਮਾਰਨੀ ਮੇਰੇ ਹੱਥ ਦੀ ਸਾਡੋਈ ਨਹੀਂ ਯਾਰ ਇੱਕ ਦੁੱਕੀ ਦਾ ਬੰਦਾ ਤੂੰ ਜਾ ਤੇ ਪੈ ਅਕਾਦੀ ਤੇਰੀ ਇੱਕ ਦੁੱਕੀ ਦਾ ਬੰਦਾ ਦੁੱਕੀ ਦਾ ਬੰਦਾ ਤੂੰ ਤੇਰੀ ਔਕਾਦੀ ਤੇਰੀ ਆ ਗਈ ਤੂੰ ਸਾਹਿਕ ਕਰੋ ਦੁਬਾਰਾ ਨਿਕਲਦਾ ਹੁਣ ਤੇਰੇ ਘਰ ਤੱਕ ਮੈਂ ਜਾਣਾ ਨਹੀਂ ਕਰ ਤੇ ਘਰ ਦਾ ਤੇਰੇ ਘਰ ਬਾਰੇ ਤੇ ਪਰਿਵਾਰ ਬਾਰੇ ਬੋਲਾ ਮੇਰੀ ਔਕਾਤ ਨਹੀਂ ਹੈਗੀ ਮੇਰੀ ਸੋਚ ਨਹੀਂ ਹੈਗੀ ਪਰ ਗੰਦਿਆ ਬੱਦਿਆ ਤੂੰ ਤੂੰ ਗੰਦ ਮਕਾ ਮੇਰੇ ਤੇ ਪੇਜ ਜਾ ਗਿਆ ਅੱਜ ਮੇਰੇ ਧੀਆ ਬਾਰੇ ਤੇ ਸੂਰੇ ਮੈਂ ਸਾਡੇ ਤੋਂ ਚੱਲਣਾ ਜਿੰਨੇ ਮੈਂ ਰੋਕਣਾ ਰੋਕ ਲਵੇ ਤੇਰੇ ਵੀ ਘਰੇ ਆਉਣਾ ਤੇਰੇ ਸ਼ਿਮਲਾਪੁਰੀ ਤੇਰੇ ਗੇਟ ਦੇ ਅੱਗੇ ਆਉਣਾ ਹੀ ਜੇ ਆਪਣੇ ਪਿਓ ਦਾ ਇੱਕ ਪਿਓ ਦਾ ਜੇ ਹੋਇਆ ਤੇ ਗੇਟ ਤੋਂ ਬਾਹਰ ਆ ਜੀ ਮੈਂ ਕੱਲਾ ਆਉਂਗਾ ਮੈਂ ਕੋਈ ਨਾਲ ਲੈ ਕੇ ਨਹੀਂ ਆਉਣਾ ਮੈਂ ਕੋਈ ਫੌਜ ਇਕੱਠੀ ਨਹੀਂ ਕਰਨੀ ਨਾ ਮੈਂ ਕੋਈ ਕੁਛ ਕੁਛ ਹੈਗਾ ਖਾ ਲਿਓਂਗਾ ਮੈਂ ਜ ਆਪਣੇ ਪਿਓ ਦਾਣਾ ਸਿਰਫ ਗੇਟ ਦੇ ਬਾਹਰ ਆ ਜੀ ਫਿਰ ਮੈਂ ਸੋ ਰਿਹਾ ਆਉਂਗਾ ਜਦ ਤੂੰ ਕਿਧੋ ਬੋਧ ਨਹੀਂ ਪਾਇਆ ਤੀਆਂ ਬਾਰੇ ਗਲਤ ਬੋਲਣ ਰਿਹਾ ਦੱਲਿਆ ਤੂੰ ਮੈਨੂੰ ਬੋਲ ਜੋ ਬੋਲਾਂ ਤੂੰ ਮੈਨੂੰ ਮੈਂ ਨਾ ਕੱਲ ਨਹੀਂ ਕਰਨੀ ਆ ਹੋਜੇ ਤੇਰੇ ਪ੍ਰਵਾਹ ਬਲ ਸਾਨੂੰ ਕੋਈ ਪਤਾ ਨਹੀਂ ਕਿ ਪੁ ਕੀ ਆ ਤੇਰੀ ਔਕਾਤ ਕਿਥੋਂ ਵਰ ਸਭ ਜੁੜੇ ਬੋਲ ਕੁਰੀ ਜੀ ਆ ਤੂੰ ਐ ਕਿ ਦੀ ਜੀ ਆ ਸਰਕਾਰਾਂ ਦੇ ਪਾਉ ਦੋ ਕਤਲੂ ਤੇ ਸਰਕਾਰਾਂ ਦੇ ਪਾਇਆ ਤੇ ਖੁਦਾ ਛੱਡਿਆ ਤੇ ਗੱਲ ਚ ਪੜਾ ਪਾਇਆ ਜੋ ਕੇ ਤੂੰ ਉਹ ਬੋਲਦਾ ਮੈਂ ਸਵੇਰੇ 8:30 ਚੱਲਣਾ ਹੀ ਕਰੋ ਤਰਮਕੋਟ ਤੋਂ 8:30 ਵਜੇ ਤੇ ਤੇਰੇ ਘਰੇ ਕਰਦੇ ਬਾਅਦ ਸ਼ੁਭਲਾਪੁਰ ਪਹੁੰਚਣਾ ਹਾਂ ਜੇ ਮੈਨੂੰ ਹਿੰਮਤ ਆ ਗਈ ਨਾ ਤੇ ਗੇਟ ਤੋਂ ਬਾਅਦ ਮੈਨੂੰ ਮਿਲ ਕੇ ਦਿਖਾਈ ਦਮ ਨੂੰ ਉਹ ਸ਼ਰਮੇ ਆਈ ਤੇ ਤੈਨੂੰ ਇਹ ਵੀ ਜਾਣ ਆਪਣੇ ਇਜਤਨਾ ਕੌਡੀ ਜੇਗੀ ਸਾਰੇ ਦੁਨੇ ਬਾਦੂ ਕਿਓ ਕਾਤਨੀ ਕਾਤ ਕੀ ਆ ਤੇ ਇੱਕ ਕੌਟੀ ਕੌਡੀ ਕਾਤ ਤੇ ਬੰਦ ਤੇ ਮੈਂ ਤਾਂ ਬੋਲਿਆ ਨਹੀਂ ਸੀ ਮੈਂ ਕਹਿੰਦਾ ਕੀ ਬੋਲਣਾ ਯਾਰ ਤੇ ਅੱਜ ਕੋਈ ਕੁੜੇ ਤੱਕ ਪਹੁੰਚ ਗਿਆ ਤੇਰੇ ਬਾਰੇ ਕੋਣ ਜਾਣ ਤੂੰ ਕੀ ਜੀ ਜਾਗਾ ਤੇਰੇ ਬਾਰੇ ਸਾਰੇ ਦੁਨੇ ਜਾਣ ਤੂੰ ਕੀ ਜੀ ਜਾਗਾ ਤੈਨੂੰ ਸਾਰੇ ਜਾਣਦੇ ਤੂੰ ਕੀ ਆ ਤੇਰੇ ਔਕਾਤ ਕੀ ਸਾਰੇ ਜਾਣਦੇ ਆ ਉਤੋਂ ਆ ਭਗਾ ਦਮਾ ਇਹ ਨੌਕਾ ਫੜ ਲਿਆ ਜਿਹੜੇ ਬੋਦੇ ਕੰਮ ਕਰਦੇ ਹੋ ਫੜੀ ਜਾਓ ਜਿਹੜੀ ਇਹੋ ਜਿਹੀ ਕਤੂਰਾ ਮਹੀਏ ਫੜਦੀਆਂ ਵਾਂ ਉਹ ਘਰੇ ਬਿਡੇ ਕੁੱਤੇ ਨੂੰ ਭੁਗੀ ਜਾਂਦੀਆਂ ਇੱਕ ਇਹ ਇੱਕ ਮਿਲਾਂਦੇ ਜਿਆ ਬੂਟਾ ਪਾਏ ਸੇ ਤੂੰ ਸ਼ਾਮ ਤੱਕ ਕੁੱਤੇ ਨੂੰ ਭੁਗੀ ਜਾਂਦਾ ਸਵੇਰੇ ਬੜਾ ਪੋਸਟ ਗੁੱਡ ਮਾਰਨਿੰਗ ਸ਼ਾਮ ਨੂੰ ਗੁੱਡ ਨਾਈਟ ਤੇ ਗਾਉ ਉਹ ਖਾਈ ਜਾਂਦਾ ਤੇ ਗਾ ਤੂੰ ਖਾਈ ਜਾਂਦਾ ਜੇ ਤੇ ਇੱਕ ਪਿਓ ਦਾ ਲੱਗਾ ਜਦਮ ਹੈਗਾ ਇੱਕ ਹੀ ਦਮ ਹੈਗਾ ਤੇ ਸਵੇਰੇ ਮੈਂ ਨਾ ਇੱਕ ਨਦੀ ਮੈਂ ਸਵੇਰੇ 8:30 ਕਾ ਉੱਤਰਪੁਰ ਚੱਲਣਾ 8:30 ਵਜੇ ਮਾ ਤੇਰੇ ਘਰ ਦੇ ਮੋਰੇ ਹੋਣੇ ਕੱਲਾ ਆਉਂਗਾ ਮੈਂ ਜੇ ਆਪਣੇ ਪਿਓ ਦਾ ਇੱਕ ਪਿਓ ਦਾ ਉਹ ਹੈ ਨਹੀਂ ਬਾਈ ਜੇ ਹੋਇਆ ਤੇ ਬਾਹਰ ਆ ਜੀ ਹੁਣ ਮੈਂ ਗੱਲ ਚੜਿਆ ਨਾ ਹੁਣ ਮੈਂ ਚੰਗੀ ਤਰ੍ਹਾਂ ਬੜੂਗਾ ਜਿਹੜੇ ਗਾਹ ਖਾ ਕੇ ਖਾਈ ਜਾਣ ਮੈਂ ਗਾਹ ਖਾ ਦਾ ਦੱਲਿਆ ਮੈਂ ਤੀਆਂ ਬੜੇ ਗਾਹ ਖਾ ਸੌਦਾ ਓਏ ਤੇਰੀ ਕੁੱਤੀ ਕਿਧਰ ਕੋਲ ਦੁਪੀਆਲ ਬੰਦਾ ਨਹੀਂ ਦੱਲਿਆ ਆ ਮੈਂ ਪੋਸਟ ਪਾਈ ਮੇਰੇ ਪੇਜ ਜਾ ਕੇ ਦੇਖੋ ਇਹ ਕੁੱਤਾ ਕਿਧਰ ਮੇਰੀ ਕੁੜੀ ਕੀ ਬੋਲਿਆ ਬੰਦਾ ਇਹ ਮੇਰੇ ਪੇਜ ਤੇ ਪੋਸਟ ਪਾਈ ਹੋਈ ਮੈਂ ਇਹ ਮੇਰੇ ਕੁੜੀਆਂ ਬਾਰੇ ਕਤੀੜ ਦੀ ਭੌਂਕੀ ਆ ਤੁਸੀਂ ਪੜਿਓ ਜਾ ਕੇ ਉੱਥੇ ਤੇ ਗੇ ਮੇਰੇ ਸਾਹਮਣੇ ਹੋਵੇ ਨਾ ਮੈਂ ਆਪਣੇ ਪਿਓ ਦਾ ਜੱਟ ਦਾ ਪੁੱਤ ਨਹੀਂ ਕਰਦਾ ਸਾਲੂ ਆ ਪਾਰ ਕੇ ਰੋਦਾਂ ਨੂੰ ਮੈਂ ਤੇ ਤੂੰ ਸਾਹਮਣੇ ਬੈਠੋ ਲਿਆ ਜਾਏ ਇੱਥੇ ਪੜੇ ਜਾ ਜਿਵੇਂ ਰਹੇ ਕਤੀੜੇ ਤੂੰ ਘਰੋਂ ਬਾਹਰ ਨਿਕਦਾ ਨਹੀਂਗਾ ਬੈਠੂ ਜਿਵੇਂ ਕੋਤੇ ਉਧਰ ਭੌਂਕੀ ਜਾਣਾ ਖੋਦਾ ਸੁਇਤਾ ਮੇਰਾ ਪੇਜ ਬੰਦ ਹੋ ਜੇ ਕਿਉਂਕਿ ਪੇਜ ਮੇਰੇ ਸਿੱਖਤ ਅਗੇ ਮੇਰਾ ਪੇਜ ਬੰਦੁਰ ਗਿਆ ਹੈ ਮੈਂ ਜੇ ਬੋਲਿਆ ਨਾ 100% ਮੇਰੇ ਚਾਹਸ ਮੈਂ ਪੇਜ ਬੰਦ ਹੋ ਜਾਣਾ ਵਾ ਸਵੇਰ ਤੱਕ ਪਰ ਇੱਕ ਤੀਨ ਨੂੰ ਮੈਂ ਚੈਲੰਜ ਆ ਮੈਂ ਸਵੇਰੇ ਇਕੱਲੇ ਨੇ ਆਉਣਾ ਹੀ ਇਕੱਲੇ ਨੇ ਜੇ ਕੇ ਨਾਲ ਤੋੜਾ ਤੁਰਪਿਓ ਮੈਂ ਕਹਿ ਨੂੰ ਕਹਣਾ ਨਹੀਂਗਾ ਮੈਂ ਸਵੇਰੇ ਇਕੱਲੇ ਸਾਢੇ ਦੋ ਤਰ ਕੋਲ ਚੱਲਣਾ ਹੀ ਹੂੰ ਮੈਂ ਤੇਰੇ ਪਿੰਡ ਘਰ ਸ਼ਿਵਲਾ ਗੁਰੂ ਤੇ ਕਰਦੇ ਅੱਗੇ ਹੋਣਾ ਹੀ ਜੇ ਆਪਣੇ ਇੱਕ ਬਿਓ ਦਾ ਤਸਵੀਰ ਮੈਂ ਸਾਹਮਣੇ ਖੜ ਕੇ ਵਿਖਾ ਦੇ ਮੈਂ ਦੋ ਮਿੰਟ ਵਾਸਤੇ ਸਾਰਾ ਦੁਖੀ ਦਾ ਬੰਦਿਆ ਤੂੰ ਤਿਆਰ ਦਾ ਪਹੁੰਚੋ ਲਾ ਪਤਾ ਕੀ ਔਕਾਤ ਕੀ ਹੈ ਉਹ ਤੇਰੇ ਵੇ ਤੇ ਸਾਡੇ ਕਾਹੇ ਗੋਆ ਚੱਕਦੇ ਗੋਆ ਮੱਜਾ ਥੱਲੇ ਮੱਜਾ ਪੱਠੇ ਪੋਏ ਤੇਰੇ ਕਿੱਤੀ ਦਾ ਰਹਿ ਗਈਆਂ ਚੌਲੇ ਜਾਂਦ ਗਏ ਉਹ ਸ਼ਰਮੀ ਵਾਲਿਆ ਪੰਧਰੂ ਯਾਰ ਕਹ ਤੇਰੀ ਤੇ ਬਾਰੇ ਮਾੜਾ ਬੋਲੇ ਆ ਮੈਂ ਬੋਲਿਆ ਕਲੀ ਜਿਹੜਾ ਬੋਲਦਾ ਉੱਥੇ ਜਾ ਕੇ ਮੇਰੇ ਮੂੰਹ ਕੋਈ ਹੋਰ ਨਿਕਲ ਆਈਗਾ ਓਏ ਤਾ ਕਰਦਾ ਲੈ ਉਹ ਜਿਹੜੀ ਰਿਪੋਰਟ ਕਰਦੇ ਆ ਉਹਦੇ ਵੈਰੀ ਗੁੱਡ ਵੈਰੀ ਗੁੱਡ ਕੀ ਵੈਰੀ ਗੁੱਡ ਦੱਲਾ ਬੰਦਾ ਹੋ ਕਾਦੀ ਵੈਰੀ ਗੁੱਡ ਆਉਦੀ ਕੋਈ ਚਾਈ ਦੀ ਗੱਲ ਕਰਦਾ ਹੋ ਸੌਇ ਪਾੜਨ ਤੋਂ ਢੇਲੀਆ ਬੰਦਾ ਦੱਲਾ ਹੋ ਕਦੇ ਨੇ ਮੈਂ ਤੇ ਪਰਚਾ ਕਰਨਾ ਮੈਂ ਤਾਂ ਬੋਲਿਆ ਠੋਕੇ ਬੋਲਿਆ ਮੈਂ ਸਵੇਰੇ ਫੇਰ ਬੋਲੂਗਾ ਰੋਜ਼ ਬੋਲੂਗਾ ਤੇ ਬੋਲੂਗਾ ਮੈਂ ਸਾਲੀ ਲਗਾਉਣ ਮੈਂ ਪੋਸਟਪਾਲੇ ਜਾ ਪੋਸਟਪਾਲੇ ਕਿ ਕੁੱਤਾ ਪੁੰਗਾਂ ਮੇਰੇ ਕੋਲੇ ਬਾਰੇ ਮੈਸੂਰ ਸੇ ਪੈਸੋ ਲੋ ਸਰੇ ਸਾਢੇ ਤਣ ਗੁਰ ਚੱਲਾਵਾ ਮੈਂ ਤੇਰੇ ਕਾ ਸ਼ਮਲਾਪੋੜੀ ਲੁਧਿਆਣੇ ਕੋਲ ਤੇ ਮੂਹ ਲੱਗੇ ਹੋਣਾ ਜੇ ਤੂੰ ਆਪਣੇ ਇੱਕ ਪਿਓ ਦਾ ਤੂੰ ਹੈ ਨਹੀਂ ਵੈਸੇ ਜੇ ਇੱਕ ਪਿਓ ਦਾ ਨਾ ਤੇ ਗੇਟੋਂ ਬਾਹਰ ਆ ਕੇ ਜੱਟ ਦਾ ਘਾਬਾ ਕਰੇ ਚੱਟਦਾ ਤੂੰ ਐਵੇਂ ਨਾ ਤੇ ਮੈਂ ਦੱਸੂਗਾ ਤੇਰੀ ਛੱਤੀ ਦੇ ਪਾਰਦਾ ਮੈਂ ਇਹ ਰੌਣਕ ਨਾ ਚੱਲ